ਅਗਲੀ ਗੱਲ ਪੰਜਾਬ ਸਰਕਾਰ ਦੀ ਵੀ ਕਰੀਏ, ਕਿਉਂਕਿ ਪੰਜਾਬ ਦੇ ਮਸਲਿਆਂ ਤੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ। ਪੰਜਾਬ ਸਰਕਾਰ ਪਹੁੰਚੀ ਅਮਨ ਅਰੋੜਾ ਦੀ ਅਗਵਾਈ, ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਡੱਲੇਵਾਲ ਸਾਹਿਬ ਕੋਲ, ਪਰ ਕਹਿੰਦੇ ਕਿ ਬੇਰੰਗ ਚਿੱਠੀ ਵਾਂਗੂ ਹੀ ਮੁੜੇ।
ਪ੍ਰਵੀਨ ਜੀ, ਕੀ ਪੰਜਾਬ ਸਰਕਾਰ ਉੱਥੇ ਫੋਟੋ ਖਿਚਾਉਣ ਗਈ ਸੀ?
ਹੂੰ
ਕੀ ਉਹਨਾਂ ਨੂੰ ਲੱਗਦਾ ਕਿ ਬਾਕੀ ਸਾਰੀਆਂ ਦੀਆਂ ਫੋਟੋਆਂ ਲੱਗ ਗਈਆਂ ਕਤਾਰਾਬੰਦੀ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਅਖਬਾਰਾਂ, ਟੀਵੀ ਚੈਨਲਾਂ 'ਚ, ਸਾਡੀ ਰਹਿ ਗਈ, ਉਹ ਲਵਾਉਣ ਗਈ ਸੀ?
ਹੂੰ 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 ਬਿਲਕੁਲ ਸਹੀ ਹੈ ਜੀ। ਸਹੀ।
ਆਪਾਂ 2 ਦਿਨ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ ਕਿ ਮਾਨ ਸਾਹਿਬ ਹੁਣ ਤਾਂ ਤੁਹਾਡਾ ਡੀਸੀ ਵੀ ਰੇਕੀ ਕਰਿਆ ਆ,
ਹੂੰ ਹੂੰ
ਹੈ ਨਾ, ਤੁਹਾਡੇ ਪੁਲਿਸ ਅਧਿਕਾਰੀ ਵੀ ਵਾਰ-ਵਾਰ ਰੇਕੀ ਕਰਿਆ। ਕੀ ਉਹਨਾਂ ਨੇ ਪਹਿਲਾਂ ਮਾਹੌਲ ਚੈੱਕ ਕਰਾਇਆ?
ਹੁਣ ਤਾਂ ਚੱਲ ਜਾਓ।
ਕੀ ਉਹਨਾਂ ਤੋਂ ਉੱਥੇ ਕਿਸਾਨ ਆਗੂਆਂ ਤੋਂ ਗਰੰਟੀ ਲਈ ਕਿ ਜੇ ਆ ਗਏ ਜੀ ਤੁਸੀਂ ਕੋਈ ਹਮਲਾ ਨਹੀਂ ਕਰੋਗੇ, ਕੋਈ ਖਿੱਚਧੂ ਨਹੀਂ ਕਰੋਗੇ, ਕੋਈ ਸਵਾਲ ਨਹੀਂ ਕਰੋਗੇ?
ਗੁੱਸਾ। ਹੂੰ ਹੂੰ ਸਹੀ ਸਹੀ ਸਹੀ, ਬਿਲਕੁਲ ਸਹੀ।
ਮਾਹੌਲ ਕੀ ਉਹ ਟਵੀਟ ਤੇ ਇਹ ਜਾਣਾ ਕੜੀ ਹੈ?
ਹੂੰ
ਤੁਸੀਂ ਪਹਿਲਾਂ ਫਰਵਰੀ ਮਹੀਨੇ 'ਚ ਜਦੋਂ ਅੰਦੋਲਨ ਸ਼ੁਰੂ ਹੋਇਆ, ਉਹ 'ਚ ਇੰਨੇ ਸਰਗਰਮ ਦਿਖੇ ਕਿ ਕੇਂਦਰ ਵੱਲੋਂ ਮੈਂ ਮੰਤਰੀ ਲਿਆਇਆ, ਮੈਂ ਮੀਟਿੰਗ ਕਰਾ ਰਿਹਾ, ਮੈਂ ਬੈਠ ਰਿਹਾ, ਮੈਂ ਮਸਲਾ ਹੱਲ ਕਰਾ ਰਿਹਾ, ਤੇ ਉਹ ਤੋਂ ਬਾਅਦ ਕੇਂਦਰ ਵਾਲੇ ਵੀ ਨਹੀਂ ਮੁੜੇ ਤੇ ਤੁਸੀਂ ਵੀ ਨਹੀਂ ਮੁੜੇ।
ਹੂੰ
ਹੁਣ ਅਚਾਨਕ 10.5 ਮਹੀਨਿਆਂ ਦੇ ਦਰਮਿਆਨ ਚੱਲ ਰਹੇ ਅੰਦੋਲਨ 'ਚ 10 ਮਹੀਨਿਆਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਇੱਕ ਦਿਨ ਪਹਿਲਾਂ ਟਵੀਟ ਆਉਂਦਾ।
ਹੂੰ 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 ਹੂੰ
ਆਪਾਂ ਕੱਲ ਪੂਰੀ ਚਰਚਾ ਕਰਕੇ ਹਟਿਆ ਉਸ ਟਵੀਟ ਦੇ ਹਵਾਲੇ ਨਾਲ।
ਬਿਲਕੁਲ ਬਿਲਕੁਲ ਕਰਕੇ ਰਹੇ ਜੀ। ਹੂੰ
ਸੋ ਜੇਕਰ ਉਹ ਟਵੀਟ ਤੇ ਅੱਜ ਫਿਰ ਇਹ ਵਫਦ ਦਾ ਜਾਣਾ ਇੱਕ ਕੜੀ ਲੱਗ ਰਿਹਾ ਮੈਨੂੰ ਕਿ ਕੇਂਦਰ ਤੋਂ, ਇਹਨਾਂ ਦੀ ਹਾਈ ਕਮਾਂਡ ਤੋਂ, ਕੇਜਰੀਵਾਲ ਤੋਂ ਇਹਨਾਂ ਨੂੰ ਹਰੀ ਝੰਡੀ ਮਿਲੀ ਆ
ਹੂੰ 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 ਹੂੰ
ਔਰ ਭਗਵੰਤ ਮਾਨ ਨੂੰ ਇੰਨੀ ਮਿਲੀ ਆ ਕਿ ਤੂੰ ਭਾਈ ਟਵੀਟ ਕਰਦੇ, ਜਾਊਗਾ ਅਮਨ ਅਰੋੜਾ ਹੀ,
ਹੂੰ ਜੀ ਜੀ ਬਿਲਕੁਲ।
ਅਰੋੜਾ ਹੀ ਉੱਭਰੂਗਾ।
ਹੂੰ
ਦਿੱਲੀ ਚ ਐਮਐਲਏ ਨਾਲ, ਮੰਤਰੀਆਂ ਨਾਲ ਮੀਟਿੰਗ 'ਚ ਵੀ ਚਿਹਰਾ ਅਮਨ ਅਰੋੜਾ ਉੱਭਰਿਆ।
ਹੂੰ ਹੂੰ ਜੀ
ਇੱਕ ਤਾਂ ਇਹ, ਦੂਸਰਾ ਕਿਸਾਨ ਆਗੂਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਵੀ ਹੁਣ ਸਿਆਸਤਦਾਨਾਂ ਦੇ ਆਉਣ ਦਾ ਸਵਾਲ ਪੈ ਗਿਆ। ਹੁਣ ਉਹ ਵੀ ਸਵਾਦ ਲੈ ਰਹੇ ਨੇ,
ਸਹੀ ਸਹੀ ਸਹੀ। ਹੂੰ
ਸਵਾਲ ਨਹੀਂ ਕਰਦੇ ਇਹਨਾਂ ਨੂੰ
ਹੂੰ
ਲਈ ਉਹ ਟਰੈਲੀਆਂ ਚੋਂ ਰਾਹ ਛੱਡਦੇ ਨੇ। ਕੋਈ ਆਮ ਬੰਦਾ ਜਿਹੜਾ ਉੱਥੇ ਅੰਦੋਲਨ 'ਚ ਬੈਠਾ, ਜੇ ਉਹ ਡੱਲੇਵਾਲ ਸਾਹਿਬ ਨੂੰ ਦੇਖਣ ਜਾਣਾ ਚਾਹਵੇ, ਉਹਨੂੰ ਜਾਣ ਨਹੀਂ ਦਿੰਦੇ ਹੀ, ਇੰਨੇ ਨਾਕੇ ਲਾਏ ਨੇ, ਜਾਣ ਨਾਲ ਨਹੀਂ ਕੋਈ ਇਨਫੈਕਸ਼ਨ ਫੈਲਦੀ।
ਓਹੋ ਅੱਛਾ।
ਇਹਨਾਂ ਨੂੰ ਕੋਲ ਬਿਠਾਉਂਦੇ ਨੇ, ਇਹਨਾਂ ਨੂੰ ਹੱਥ ਵੀ ਫੜਾਉਂਦੇ ਨੇ, ਮੂੰਹ ਨੇੜੇ ਵੀ ਕਰਾਉਂਦੇ ਨੇ, ਤੇ ਡੱਲੇਵਾਲ ਸਾਹਿਬ ਬੋਲ ਵੀ ਰਹੇ ਨੇ।
ਫੋਟੋ ਸੈਸ਼ਨ। ਹੂੰ
ਇਹ ਪ੍ਰਕਿਰਿਆ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਜਿਵੇਂ ਜਥੇਬੰਦੀਆਂ ਨੂੰ ਸਵਾਲ, ਵੈਸੇ ਉਹ ਕਹਿੰਦੇ ਅਸੀਂ ਗੈਰ ਰਾਜਨੀਤਿਕ ਐਸਕੇਐਮ ਆ, ਪਰ ਸਾਰੀ ਰਾਜਨੀਤੀ ਉੱਥੇ ਢੁੱਕ ਰਹੀ ਹੈ, ਸਿਰਫ ਫੋਟੋਆਂ ਖਿਚਾਉਣ।
ਸਹੀ ਸਹੀ ਕਿਹਾ ਤੁਸੀਂ, ਸਹੀ ਕਿਹਾ ਬਿਲਕੁਲ।
ਹੱਲ ਕਿਹੜਾ ਲੈ ਕੇ ਗਿਆ? ਕੱਲ ਜੇ ਅਮਨ ਅਰੋੜਾ ਜੀ ਬਤੌਰ ਮੰਤਰੀ ਗਏ ਸੀ,
ਹੂੰ
ਦਾ ਵਫਦ ਦੇਖਦਾ ਉੱਥੇ, ਅਮਨ ਅਰੋੜਾ ਨੂੰ ਵੱਖਰਾ ਮੂਹਰੇ ਕਰਕੇ ਦਿਖਾਉਣਾ, ਉਹਦੀ ਫੋਟੋ ਉਵੇਂ ਕਰਾਉਣੀ, ਉਹਦੀ ਫੋਟੋ ਨੂੰ ਮੀਡੀਆ 'ਚ ਉਵੇਂ ਲੈ ਕੇ ਜਾਣਾ, ਇਹਦਾ ਮਤਲਬ ਤੁਹਾਡਾ ਪਾਰਟੀ ਦਾ ਪ੍ਰਧਾਨ ਭਗਵੰਤ ਮਾਨ ਦੇ ਮੰਤਰੀਆਂ ਨੂੰ ਲੈ ਕੇ ਗਿਆ,
ਹੂੰ ਹੂੰ ਹੂੰ
ਤੇ ਪ੍ਰਧਾਨ ਨੂੰ ਕੋਈ ਅਧਿਕਾਰ ਵੀ ਦੇ ਕੇ ਭੇਜ ਦਿੰਦੇ ਫਿਰ ਸਰਕਾਰੀ ਤੌਰ ਤੇ।
ਸਹੀ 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 ਬਿਲਕੁਲ।
ਉਹ ਕਹਿੰਦਾ ਕਿ ਅਸੀਂ ਵੀ ਐਮਐਸਪੀ ਦਾ ਨੋਟੀਫਿਕੇਸ਼ਨ ਜਾਰੀ ਕਰਦੇ ਨੇ, ਡੱਲੇਵਾਲ ਸਾਹਿਬ ਤੁਸੀਂ ਆਪਣੀ ਸਿਹਤ ਨਾ ਖਰਾਬ ਕਰੋ, ਤੁਹਾਡੀ ਜਾਨ ਜ਼ਰੂਰੀ ਹੈ, ਐਮਐਸਪੀ ਅਸੀਂ ਦਿਆਂਗੇ, ਉਨੀ ਦੇਰ ਤਾਂ ਅਸੀਂ ਦਿਆਂਗੇ ਜਿੰਨੀ ਦੇਰ ਕੇਂਦਰ ਨਹੀਂ ਦਿੰਦਾ, ਆਪਾਂ ਕੇਂਦਰ ਨਾਲ ਲੜ ਲਾਂਗੇ।
ਹੂੰ
ਕਰਿਆ ਉਹਦੇ ਗਰੰਟੀ, ਖਜ਼ਾਨਾ ਤਾਂ ਭਰਿਆ ਹੀ ਆ।
ਹੂੰ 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 ਹੂੰ।
ਅਸੀਂ ਜੀ ਮਿੰਨਤ ਕੀਤੀ ਹੈ ਡੱਲੇਵਾਲ ਸਾਹਿਬ ਨੂੰ, ਅਸੀਂ ਕਿਹਾ ਜੀ ਕਿ ਤੁਹਾਡੇ ਅੰਦੋਲਨ ਦੇ ਨਾਲ ਆ, ਤੇ ਅੰਦੋਲਨ ਦੇ ਨਾਲ ਆ ਫਿਰ ਉੱਥੇ ਬਹਿ ਜਾਂਦੇ, ਇੱਕ ਟਰੈਲੀ ਤੁਹਾਨੂੰ ਵੀ ਦਵਾ ਦਿੰਦੇ ਆ,
ਬਿਲਕੁਲ ਬਿਲਕੁਲ। ਹੂੰ
ਇੱਕ ਦਰੀ ਤੁਸੀਂ ਵਿਛਾ ਲਓ, ਤੁਹਾਨੂੰ ਦਵਾ ਦਾਂਗੇ, ਬੈਠੋ ਨਾ, ਬੈਠਦੇ ਤੁਸੀਂ ਨਜ਼ਰ ਨਹੀਂ ਆਉਂਦੇ।
ਹੂੰ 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 ਸਹੀ ਸੀ, ਬਿਲਕੁਲ
ਕੱਲ ਇਹ ਚਰਚਾ ਵੱਡੀ ਹੋ ਗਈ ਸੀ ਕਿ ਕੀ ਇਹਨਾਂ ਨੂੰ ਰੋਕ ਦਿੱਤਾ ਗਿਆ।
ਠੀਕ ਹੈ।
ਡੱਲੇਵਾਲ ਹੋਰਾਂ ਦੀ ਜਥੇਬੰਦੀ ਨੂੰ ਉੱਥੇ ਤਾਇਨਾਤ ਜਿਹੜੇ ਕਿਸਾਨ ਆਗੂ ਸੀ ਉਹਨਾਂ ਨੂੰ ਸੁਨੇਹਾ ਮਿਲਿਆ ਕਿ 2 ਵਜੇ ਸਰਕਾਰ ਬੋਲ ਰਹੀ ਹੈ ਮੰਤਰੀਆਂ ਨਾਲ।
ਹੂੰ ਹੂੰ
3 ਵੱਜ ਗਏ, 3 ਦੇ 3:30 ਵੱਜ ਗਏ, 4 ਵਜੇ ਪੁੱਛਿਆ, ਕਹਿੰਦੇ ਜੀ ਬਸ 2 ਕਿਲੋਮੀਟਰ ਦੂਰ ਆ।
ਅੱਛਾ
ਉਹ 4 ਵਜੇ ਤੋਂ 6 ਵਜੇ ਤੱਕ ਚ 2 ਕਿਲੋਮੀਟਰ ਪਾਰ ਹੋਇਆ,
ਅੱਛਾ, ਠੀਕ ਹੈ।
ਜਾ ਕੇ ਉੱਥੇ ਪਹੁੰਚੇ ਨੇ।
ਹੂੰ
ਇਹਦਾ ਮਤਲਬ ਕੀ ਤੁਹਾਨੂੰ ਸਕ੍ਰਿਪਟ ਨਹੀਂ ਆਈ ਸੀ, ਕਿੰਨਾ ਬੋਲਣਾ, ਕਿੰਨਾ ਪੜ੍ਹਨਾ, ਕੀ ਕਰਨਾ।
ਹੂੰ
ਪਰ ਜਿਹੜੀ ਵੀ ਧਿਰ ਜਾ ਰਹੀ ਹੈ, ਚਾਹੇ ਉਹ ਵਿਰੋਧੀ ਧਿਰ ਜਾ ਰਹੀ ਹੈ, ਚਾਹੇ ਉਹ ਅਕਾਲੀ ਦਲ ਦੇ ਲੀਡਰ ਜਾ ਰਹੇ ਨੇ, ਚਾਹੇ ਉਹ ਕਾਂਗਰਸ ਦੇ ਲੀਡਰ ਜਾ ਰਹੇ ਨੇ, ਚਾਹੇ ਹੋਰ ਜਥੇਬੰਦੀਆਂ ਦੇ ਨੁਮਾਇੰਦੇ ਜਾ ਰਹੇ ਨੇ, ਤੇ ਚਾਹੇ ਸਰਕਾਰ ਦਾ ਨੁਮਾਇੰਦਾ ਜਾ ਰਿਹਾ, ਕੋਈ ਵੀ ਉੱਥੇ ਮਸਲੇ ਦਾ ਹੱਲ ਕੱਢਣ ਨਹੀਂ ਜਾ ਪਾ ਰਿਹਾ, ਕੋਈ ਇਸ ਮਸਲੇ ਤੇ ਚਾਰਜੋਈ ਕਰਨ ਨਹੀਂ ਜਾ ਪਾ ਰਿਹਾ, ਕੋਈ ਇਹਦੇ ਤੇ ਲਈ ਲੜਨ ਲਈ ਨਹੀਂ ਜਾ ਪਾ ਰਿਹਾ।
ਕੀ ਵਾਅਦਾ ਕਰਨਾ। ਹੂੰ ਹੂੰ ਹੂੰ
ਸਿਰਫ ਤੇ ਸਿਰਫ ਫੋਟੋ ਖਿਚਾਉਣ ਜਾ ਰਹੇ ਨੇ, ਫੋਟੋ ਖਿਚਾ ਕੇ ਪਰਤ ਰਹੇ।
ਬਿਲਕੁਲ ਜੀ, ਤੁਸੀਂ ਸ਼ੁਰੂ ਤੋਂ ਲੈ ਕੇ ਨਾ, ਜਿਵੇਂ ਤੁਸੀਂ ਅਮਨ ਅਰੋੜਾ ਦੀ ਪ੍ਰੋਜੈਕਸ਼ਨ, ਕਿਉਂਕਿ ਜਦੋਂ ਚਿਹਰਿਆਂ ਨੂੰ ਵੱਡਾ ਕੀਤਾ ਜਾਂਦਾ ਫਿਰ ਉਹਨਾਂ ਨੂੰ ਵੱਡੇ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਕਿ ਬਈ ਆਹ ਬੰਦਾ ਹੁਣ ਅਗਵਾਈ ਕਰੂਗਾ। ਜਿਹੜੀ ਦੂਜੀ ਤੁਸੀਂ ਬਹੁਤ ਅਹਿਮ ਨੁਕਤਾ ਇੱਕ ਹਲ ਚੱਕਿਆ, ਹਾਲੇ ਤੱਕ ਮੈਂ ਸੁਣਿਆ ਨਹੀਂ ਕਿਤੇ, ਉਹ ਹੈ ਕਿਸਾਨ ਆਗੂਆਂ ਦੀ ਜਿਹੜੀ ਪਹੁੰਚ ਆ। ਹੈ ਤੁਸੀਂ ਐਸਕੇਐਮ ਗੈਰ ਰਾਜਨੀਤਿਕ, ਪਰ ਉੱਥੇ ਤੁਹਾਡੇ ਉੱਤੇ ਜਿਹੜੀ, ਜਿਵੇਂ ਤੁਸੀਂ ਹਵਾਲੇ ਦੇ ਨਾਲ ਕਿਹਾ ਵੀ ਉਦੋਂ ਟਰਾਲੀਆਂ ਪਾਸੇ ਹੋ ਜਾਂਦੀਆਂ, ਜਦੋਂ ਕੋਈ ਆਮ ਕੋਈ ਬੰਦਾ ਜਾਂਦਾ ਉਦੋਂ ਟਰਾਲੀਆਂ ਰੋਕਾਂ ਲੱਗ ਜਾਂਦੀਆਂ। ਸੋ ਇਸ ਦੇ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਜ਼ਰੂਰ ਖੜੇ ਹੋਣਗੇ।